ਪਜਾਮਾ ਪੁੱਠਾ ਕਰਕੇ ਪਾਓ ਲੋਰ। ਇੱਥੇ ਕਿ ਜੇ ਰੱਖ ਕੇ ਰਹੀਂ, ਫਿਰ ਬਾਰ-ਬਾਰ ਨਾ ਇੱਧਰ ਉੱਧਰ ਕਰਨਾ ਪਊਗਾ। ਇਹ ਆਏ, ਵੈਰੀ ਗੁੱਡ, ਵੈਰੀ ਗੁੱਡ। ਰੱਖ ਦੇ, ਰੱਖ ਦੇ ਆਏ ਮੇਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਮੇਰੇ ਪੁੱਤ ਨੇ ਕੱਪੜੇ ਧੋਤੇ ਆ। ਮੇਰਾ ਸੋਹਣਾ ਗੁੱਡੂ ਕੰਮ ਕੱਢਦਾ ਹੈ। ਪੁੱਠਾ ਕਰਕੇ ਪਾ ਦੇ, ਇੱਧਰ ਪਾ ਦੇ, ਇੱਥੇ ਲਿਆ। ਮੈਂ ਨਿੱਕੇ ਨਿੱਕੇ ਇੱਕ ਹੱਥ ਨਾਲ ਇੱਥੇ ਸਟੈਂਡ ਤੇ ਪਾ ਦੂੰਗੀ। ਆਏ ਕੁਛ ਉੱਥੇ ਪਾ ਦੇ। ਉਧਰ ਡਾਕਟਰ ਭਰ ਗਈ ਟੈਂਕੀ। ਅੱਜ ਮਾੜਾ ਜਿਹਾ ਫਰਕ ਪਿਆ। ਹਰਦੇ ਵੀ ਲਾ ਦੋ।
ਨਹੀਂ।
ਨਹੀਂ ਕਿਉਂ?
ਲਾ ਲੈਨੇ ਆ, ਲਾ ਲੈਨੇ ਆ।
ਮੈਂ ਇੱਕ ਪਾਣੀ ਪੀਣ ਲੱਗ ਜਾ ਨਾ, ਬਾਹਲੀਆਂ ਪ੍ਰੋਬਲਮਾਂ ਠੀਕ ਹੋ ਜਾਣਗੀਆਂ, ਬਾਹਲੀਆਂ ਜ਼ਿਆਦੇ।
ਪੀਨੇ ਆ ਤੇ ਹੁਣ ਪਾਣੀ।
ਉਹ ਸਵੇਰੇ ਨਹੀਂ ਗਲਾਸ, ਅ, ਸਵੇਰੇ ਦੋ ਕੱਪ ਤੇ ਦਿਨੇ ਜਦੋਂ ਤੇਰਾ ਜੀ ਕਰੇ ਜਾਣੀ ਹਨਾ ਬਈ ਦੋ ਤਿੰਨ ਘੰਟਿਆਂ ਬਾਅਦ ਇੱਕ ਕੱਪ ਵੱਡਾ ਭਰ ਕੇ ਵਧੀਆ ਪਾਣੀ ਤਾਜ਼ਾ।
ਹਰ ਕਰਨ ਹਰੀ ਬੋਤਲ ਕਿੱਥੇ ਆ ਅਮਰ? ਹਰੀ ਬੋਤਲ ਕੋਲ ਹੀ ਰੱਖਿਆ ਕਰ।
ਵੱਡੀ ਗੱਡੀ ਪ- ਹਾਂ, ਪਾਣੀ ਪੀਆ ਕਰ ਤੂੰ, ਦੇਖੀ ਤੇਰੇ ਤਾਂ ਆਹ ਸਾਰੀਆਂ ਸਮੱਸਿਆਵਾਂ ਹੀ ਹੱਲ ਹੋ ਜਾਣਗੀਆਂ ਤੇ ਦਵਾਈ ਲੈਣ ਦੀ ਕਿਸੇ ਦੀ ਲੋੜ ਹੀ ਨਹੀਂ ਤੈਨੂੰ।
ਚੱਤੋ ਪੈਰ ਪਾਣੀ ਕੋਲ ਹੀ ਰੱਖਿਆ। ਇੱਧਰ ਧੁੰਦਲਾ ਜਿਹਾ ਦਿਖਦਾ।
ਹੁਣ ਵੇਲਾ ਤੈਨੂੰ ਇੱਕ ਕੱਪ ਨਾਲ ਇੰਨਾ ਫਰਕ ਪਿਆ, ਸੁਬਾਹ ਨੂੰ ਜੇ ਦਿਨੇ ਪੀਣ ਕਿੰਨਾ ਫਰਕ ਹੋਵੇਗਾ।
ਲਓ ਜੀ, ਆਪਾਂ ਤਾਂ ਆਪ ਅੱਜ ਨਹਾ ਕੇ ਵਧੀਆ ਸੂਟ ਪਾ ਲਿਆ। ਹੁਣ ਮੈਂ ਚੁੰਨੀ ਸ਼ਾਲ ਲੈ ਲਾਂ।
ਇਹ ਸਿਸਟਮ ਆ ਪੁੱਤ, ਇਹ ਕੋਈ ਐਂ ਥੋੜਾ ਵੀ ਤੈਨੂੰ ਭਕਾਈ ਕਰੀ ਜਾਂਦੇ।
ਸਿਪ ਸਿਪ ਕਰਕੇ ਪੀ ਜਾਇਆ ਕਰ। ਭਾਂਡਾ ਭਰ ਕੇ ਰੱਖ ਲਿਆ ਕੋਲੇ।
ਉਹ ਮੇਰਾ ਅੱਜ ਚੇਤਾ ਭੁੱਲ ਗਿਆ ਉੱਥੇ ਰੱਖਣ ਦਾ, ਨਹੀਂ ਮੈਂ ਰੱਖ
ਮੰਮੀ, ਮੈਨੂੰ ਦਹੀਂ ਆਈ ਦੱਸਦੀ ਚੰਗਾ।
ਕੱਲ ਵੀ ਉਵੇਂ ਹੀ ਰੱਖਤਾ ਸੀ।
ਨਹੀਂ ਵਿੱਚ ਪਾਇਓ ਨਾ ਕੁਛ।
ਹੂੰ ਹੂੰ। ਨਹੀਂ ਨਹੀਂ, ਦਰਖਤ ਇਹ ਇੱਥੇ ਨਾ ਇੱਕ ਸੋਨੇ ਦੀ ਚੋਰੀ ਹੋਈ ਵੀ ਆ। ਉਹ ਐਵੇਂ ਭੈਣ ਦਾ ਆਸੇ ਪਾਸੇ ਚ ਭੱਜਿਆ ਫਿਰਦਾ, ਕਹਿੰਦਾ ਐਸ ਐਚ ਓ ਆਂਹਦਾ, ਕਹਿੰਦਾ ਯਾਰ ਇਹਦੀ ਮੇਰੀ ਸ਼ਿਕਾਇਤ ਕਰਨ ਫਿਰਦਾ, ਕਹਿੰਦਾ ਮੈਂ ਠੋਕ ਦੇਣਾ। ਕਹਿੰਦਾ ਭੈਣ ਕੇ ਚੋਰੀ ਇਹਨਾਂ ਦੇ ਘਰੇ ਆ, ਕਹਿੰਦਾ ਤੇ ਕਹਿੰਦਾ ਮੈਂ ਬਚਾਈ ਜਾਣਾ ਵੀ ਚੱਲ ਇਹਨਾਂ ਦਾ ਘਰ ਬਚਾ ਹੈ। ਹੂੰ ਹੂੰ ਮੁੜ ਕੇ ਉਹਨਾਂ ਨੇ ਕਹਿਣਾ ਅਸੀਂ ਤਾਂ ਐਂ ਖੜਾ ਛਡਾਇਆ, ਫਲਾਨਾ ਧਮਕਾ ਕਰੂਗਾ ਹਨਾ, ਪੜਦਾ ਪੜ ਲਈਏ। ਇੱਕ ਸਰਕਾਰ ਨੇ ਹੁਣ ਚੰਗਾ ਇਹਨਾਂ ਦੇ ਜਿੰਨੇ ਕੁ ਲੈਂਦੇ ਆ ਨਾ ਪੈਸੇ ਪੂਸੇ, ਉਹਨਾਂ ਨੇ ਹੁਣ ਅੱਗੇ ਬਣਾਏ ਬਹੁਤ ਆ, ਲੈਂਦਾ ਭਗਵੰਤ ਮਾਨ ਵੀ ਕੋਈ ਘੱਟ ਨਹੀਂ, ਪਰ ਭੈਣ ਦਾ ਨਾ। ਹਾਂ, ਜਿਹੜਾ ਫਸ ਗਿਆ ਉਹ ਚੋਰ। ਕੋਈ ਨਾ, ਕਿੰਨੇ ਕੁ ਵਜੇ ਆਉਣਾ ਹੁੰਦਾ ਅੱਜ? ਚੱਲ ਮੈਂ ਪੁੱਛ।
ਅੱਜ ਸੀਰਾਂ ਤੋਂ ਪੋਚੇ ਲਵਾਇਓ ਚੰਗੀ ਤਰ੍ਹਾਂ। ਹੋਰ ਕਰਨ ਤੋਂ ਜਾ ਰਿਹਾ ਗੱਡੀ। ਪੱਲੜ ਜਿੱਥੇ ਲਾਇਆ ਉੱਥੇ ਹੀ ਪਿਆ ਉਦੇ ਦਾ,
ਆ ਮਾਰ ਤਾਂ ਪਾਣੀ ਪਈ ਜਾਂਦੇ, ਥੋੜਾ ਜਿਹਾ ਹੋਰ ਮਾਰ ਯਾਰ।
ਲਿੱਪੀ ਪਈ ਆ ਗਾਰੇ ਨਾਲ।
ਆ ਗਿਆ। ਜਾਂ ਮੈਂ ਨਹਾ ਲੂੰਗਾ ਤੇ ਤੂੰ ਕਰ ਦੂੰ ਮੋਗਾ ਨਾ ਉੱਥੇ ਮਾੜਾ ਜਾ ਕੇ ਸਮਾਨ ਫੜ ਕੇ ਲਿਆਉਣਾ ਇੱਕ ਚੰਗਾ। ਜਾਂ ਹੋਰ ਮੈਂ ਦੋ ਧਿਆਨ। ਇਹ ਗੱਡੀ ਦੀ ਅਪਾਇੰਟਮੈਂਟ ਲਓ, ਦੋ ਦਿਨ ਉਹ ਗੱਡੀ ਨਾਲ ਸਰਾਰ ਲਾਂਗੇ, ਇਹਨੂੰ ਬਣਾ ਦਿਓ ਵਧੀਆ ਚੰਗਾ, ਪੱਟੀ ਪੁੱਟੀ ਕਰਵਾ ਕੇ ਸਾਫ ਸਫਾਈ ਇਹਦੀ ਟੇਕੀ ਤੇ ਹੋਈ ਵੀ ਆ।
ਆਹੋ, ਹੱਥੇ
ਕੀ ਹੋਇਆ ਇਹਨੂੰ?
ਚੱਲ।
ਇਹਨੂੰ ਕੀ ਕਰਾਉਣ ਵਾਲਾ ਗੱਡੀ ਨੂੰ?
ਦਲਜੀਤ ਆ ਨਾ ਨਿੱਕਾ ਮੋਟਾ ਇਹਦੇ ਕੰਮ ਕਰਾਉਣ ਵਾਲੇ ਬਾਹਲੇ, ਮੁੜ ਕੇ ਉਦੋਂ ਸਰਵਿਸ ਵੀ ਹੁਣ ਤਾਂ ਵੈਸੇ ਤਾਂ ਵੀ ਹੋਣ ਵਾਲੀ ਆ। ਥੱਲੇ ਵੀ ਮਾਰਦੀ ਚੰਗਾ ਪਾਣੀ ਥੱਲੇ। ਮੈਂ ਨਹਾ ਲਾਂ ਮਾੜਾ ਜਿਹਾ।
ਆਪਾਂ ਚੱਲੇ ਹੈਗੇ ਆ ਲਾਮ ਨੂੰ ਤਿਆਰ ਸ਼ਿਆਰ ਹੋ ਕੇ। ਹੱਥ ਦੁਖਦਾ ਪਰ ਮਜਬੂਰੀਆਂ ਬਹੁਤ ਆ, ਜਾਣਾ ਆਉਣਾ ਵੀ ਪੈਂਦਾ। ਤੇ ਕਵਰਪ੍ਰੀਤ ਛੱਡ ਕੇ ਆਊਗਾ। ਤੇ ਚਲੋ ਜੀ ਆਪਾਂ ਜਾਈਏ, ਆ ਕੇ ਮਿਲਦੇ ਆ ਫਿਰ ਸ਼ਾਮ ਨੂੰ। ਲਓ ਵੀ ਟਾਈਮ ਸ਼ਾਮ ਦਾ, ਸੂਰਜ ਜਮਾਂ ਲੈ ਸੂਰਜ ਇੱਥੋਂ ਦੇ ਜਿਵੇਂ ਲਾਈਟ ਵੱਜਦੀ। ਰਾਤ ਡੇਜੀ ਬਾਹਰ ਹੀ ਰਹੀ ਵੀਰ ਜੀ ਕਿ ਪਿੰਜਰਾ ਅੰਦਰ ਸੀ? ਡੇਜੀ ਗਰਮੀ ਆਉਂਦੀ ਹੈ ਤੈਨੂੰ? ਮੈਨੂੰ ਉਹਦੀ ਲੱਗ ਜਾਂਦੀ ਹੈ ਤੰਗ ਕਰਨ। ਹੋਰ ਹੁਣ ਡੰਗ ਦਿਹਾੜੀ 'ਚ ਨਾ ਪਸ਼ੂ ਵੀ ਨਵਾਓ ਸਵਾਰ ਕੇ। ਉਹ ਵੇਲਾ ਪੌੜੀ ਪਰਸੋਂ ਚੌਥੇ ਦੀ ਮੈਂ ਉੱਥੇ ਹੀ ਵੇਹਨੀ ਆ, ਡਿੱਗੀ ਪਈ ਉਵੇਂ ਹੀ।
ਉਹ ਡਿੱਗੀ ਨਹੀਂ ਰੱਖੀ ਆ ਉਹਨੇ।
ਰੱਖੀ ਆ ਤਾਂ ਐ ਰੱਖੀ ਆ, ਉਹਨੂੰ ਪਾਸੇ ਆਸੇ ਖੜੀ ਕਰ ਦੋ। ਹਾਂ ਕਿਹੜੀ ਰਿੰਗੀ ਜਾਂਦੀ ਸੀ ਹੁਣ? ਆਹ ਕੱਟੀ ਨੂੰ, ਕੱਟੀ ਨੂੰ ਵੀ ਪਾਣੀ ਪੂਣੀ ਧਰਿਆ ਕਰ। ਹਾਂ ਤੈਨੂੰ ਕੀ ਚਾਹੀਦਾ? ਇਹ ਰੰਗਦੀ ਆ। ਪਾਣੀ ਪੀਂਦੀ ਵੀਰ ਜੀ?
ਕੌਣ?
ਕਹਾ ਗੱਗੇ
ਸਾਰਿਆਂ ਨੂੰ ਚਾਹੀਦਾ।
ਚਾਰ ਕੁ ਰਹਿ ਗਈਆਂ ਕਹਿੰਦਾ। ਇੱਧਰ ਆਪਣਾ ਹੋਇਆ ਛੋਲਿਆਂ ਦਾ ਸਾਗ। ਡੇਜੀ ਘਰੇ ਆ ਜਾ, ਘਰੇ ਆ ਜਾਓ, ਭੱਜਿਆ ਭੱਜਿਆ ਆ ਜਾ। ਡੇਜੀ ਡੇਜੀ।
ਅਰਲ ਨਾ ਲਾਇਓ, ਹਜੇ ਗੱਡੀ ਨਹੀਂ ਆਈ। ਕਵਰਪ੍ਰੀਤ, ਇਹਨੂੰ ਵੀ ਸਾਂਭਦੀ ਆ। ਹੁਣ ਤਾਂ ਜਿੱਦੇ ਹੱਥ ਠੀਕ ਹੋਊਗਾ। ਕੇਪੀ, ਕਿੰਨਾ ਹੋਇਆ ਦੁੱਧ? ਰੇਟ ਅੱਜ ਝੋਟੀ ਦਾ ਕਿੰਨਾ ਹੋਇਆ ਸਵੇਰੇ?
ਚਾਰ।
ਅੱਜ ਕਿਉਂ ਚਾਰ ਹੋਇਆ? ਚੱਕੋ ਜੀ। ਲੋ ਵੀ, ਹੌਲੀ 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 ਇੱਕ ਹੱਥ ਨਾਲ ਵੀ ਕੰਮ ਥੋੜਾ ਬਹੁਤਾ ਕਰਕੇ ਰਾਤ ਨੂੰ ਇਹਦੇ ਤੇ ਬਾਂਹ ਜੀ ਰੱਖ ਲਈ। ਕਰਨ ਨੂੰ ਵੀ ਲਾ ਲਓ ਫੋਨ, ਉਹਨੂੰ ਵੀ ਕਹੇ ਆ ਜਾ, ਰੋਟੀ ਖਾ ਲੈ, ਘਰੇ ਰੋਟੀ ਪੱਕ ਗਈ ਹੈ। ਉਹਨੇ ਆਉਂਦੇ ਨੇ ਵੀ ਟਾਈਮ ਲਾ ਦੇਣਾ, ਮੈਨੂੰ ਲੱਗਦਾ ਕੋਠੀ ਗਿਆ। ਟੂਰਨਾਮੈਂਟ ਕਾਹਦਾ ਉੱਥੇ ਕਵਰਪ੍ਰੀਤ?
ਕਬੱਡੀ ਆ।
ਅੱਛਾ।
ਅੱਜ ਸ਼ੁਰੂ ਹੋਇਆ, ਕੱਲ ਨੂੰ ਚੱਲੂਗਾ।
ਚਲੋ ਜੀ, ਇੱਕ ਹੱਥ ਨਾਲ ਜਿੰਨਾ ਕੁ ਸਾਂਭਿਆ ਜਾਂਦਾ, ਹੌਲੀ ਹੌਲੀ ਸਮਾਨ ਸੱਤੂ ਸਾਂਭ ਗਏ ਹੈ ਨਾ। ਮੌਸਮ ਬਦਲ ਗਿਆ, ਥੋੜੀ ਜਿਹੀ ਗਰਮੀ ਹੋ ਗਈ ਆ। ਲੋਈਆਂ ਲੂਈਆਂ ਲੈਣ ਦੀ ਤਾਂ ਰੌਣਕ ਹੁਣ ਹੈ ਨਹੀਂ। ਸਵੇਰੇ ਅੱਗੇ ਲੈਂਦੇ ਸੀ, ਹੁਣ ਰੱਖਦੇ ਆ ਜਿਹੜੇ ਜਿਹੜੇ ਧੋਤੇ ਵੇ। ਤੇ ਚਲੋ ਜੀ, ਗੱਡੀ ਵੀ ਆ ਗਈ। ਅੱਜ ਵਾਲੀ ਵੀਡੀਓ the and up ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਕੰਮ ਨੂੰ ਛੱਡ ਕੇ ਤਾਂ ਭਲਾ ਜਿਵੇਂ ਮਰਜ਼ੀ ਪਈ ਰਵਾਂ, ਜਿਵੇਂ ਦਸ ਦਿਨ ਹੁਣ ਕਿਹਾ ਡਾਕਟਰ ਨੇ ਵੀ ਦਸ ਦਿਨ ਪਰਹੇਜ਼ ਰੱਖਣਾ, ਪਰ ਨਹੀਂ, ਟੇਕ ਨਹੀਂ ਆਉਂਦੀ, ਨਾ ਟਿਕਿਆ ਜਾਂਦਾ ਹੀ ਹੈ ਭਾਈ। ਜਦੋਂ ਕੰਮ ਦੇਖਦੇ ਆ ਨਾ, ਫੇਰ ਨਹੀਂ ਟਿਕਿਆ ਜਾਂਦਾ।